ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਸਰ ਦੀ ਅਗਵਾਈ ਹੇਠ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਸ਼ੇ ਨੂੰ ਨੱਥ ਪਾਉਣ ਵਾਸਤੇ ਕਈ ਉਪਰਾਲੇ ਕੀਤੇ ਜਾਂਦੇ ਹਨ। ਇਸੀ ਲੜੀ ਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਡੀਐਸਪੀ ਡੀ ਨਿਖਿਲ ਗਰਗ ਜੀ ਦੀ ਅਗਵਾਈ ਹੇਠ ਸੀਆਈਏ ਇੰਚਾਰਜ ਸਰਬਜੀਤ ਅਤੇ ਇਹਨਾਂ ਦੀ ਟੀਮ ਨੇ ਇੱਕ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ, ਜਿਹਦੇ ਵਿੱਚ ਇਹਨਾਂ ਨੇ ਇੱਕ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਹਦੇ ਵਿੱਚ ਇੰਟਰ ਸਟੇਟ ਡਰੱਗ ਰੈਕੇਟ ਨੂੰ ਇਹਨਾਂ ਨੇ ਬਸਟ ਕੀਤਾ ਹੈ ਔਰ ਇਸ ਵਿੱਚ 1 ਕੁਇੰਟਲ ਭੁੱਕੀ ਦੀ ਬਰਾਮਦਗੀ ਕੀਤੀ ਹੈ, ਜਿਹਦੇ ਵਿੱਚ ਮੈਂ ਦੱਸਣਾ ਚਾਹਨਾ ਕਿ ਪੂਰੀ ਟੀਮ ਨੇ ਬੜਾ ਢੰਗ ਨਾਲ, ਬੜੀ ਇੰਟੈਲੀਜੈਂਟ ਇਨਪੁਟ ਨਾਲ ਇਹਦੇ ਵਿੱਚ ਕਾਰਵਾਈ ਨੂੰ ਅਮਲ ਵਿੱਚ ਲਾਇਆ ਹੈ ਔਰ ਇਹਨਾਂ ਨੇ ਇੱਕ ਲੇਡੀ ਪਲੱਸ ਦੋ ਜਿਹੜੇ ਵਿਅਕਤੀ ਹੈਗੇ, ਇਹਨਾਂ ਨੂੰ ਅਰੈਸਟ ਕੀਤਾ ਹੈ ਔਰ ਅਰੈਸਟ ਕਰਕੇ ਮੁਕੱਦਮਾ ਨੰਬਰ 152 ਅੰਡਰ ਸੈਕਸ਼ਨ 15C, 61, 85 NDPS act ਦਰਜ ਕੀਤਾ ਹੈ, ਜਿਹੜਾ 21 ਤਾਰੀਖ ਨੂੰ ਦਰਜ ਕੀਤਾ ਗਿਆ ਸੀ। ਔਰ ਮੈਂ ਇਹ ਦੱਸਣਾ ਚਾਹਨਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੀਮ ਪਲੱਸ ਥਾਣੇ ਦੀ ਟੀਮ ਜਿਹੜੀ ਹੈਗੀ, ਉਹ ਦਿਨ ਰਾਤ ਇੱਕ ਕਰਕੇ ਵੱਖ-ਵੱਖ ਆਪਰੇਸ਼ਨ ਨੂੰ ਅੰਜਾਮ ਦਿੱਤੀ ਹੈ। ਔਰ ਇਹਦੇ ਵਿੱਚ ਜਿਹੜੇ ਇਹ ਬੰਦੇ ਫੜੇ ਗਏ ਸੀ, ਇਹ ਮੁੱਢਲੀ ਜਿਹੜੀ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਆਇਆ ਹੈ ਕਿ ਇਹ ਬੰਦੇ ਐਮਪੀ ਤੋਂ ਇਹ ਭੁੱਕੀ ਲੈ ਕਰਕੇ ਆਏ ਸੀ, ਆ ਕਰਕੇ ਸਾਡੇ ਜ਼ਿਲ੍ਹੇ ਦੇ ਵਿੱਚ ਪਹੁੰਚ ਕਰਕੇ ਅੱਗੇ ਇਹਨਾਂ ਨੇ ਕਿਸੇ ਨੂੰ ਸਪਲਾਈ ਕਰਨਾ ਸੀ। ਸੋ ਇਸ ਵੇਲੇ ਪਿੱਛੋਂ ਕਿਸ ਤੋਂ ਲੈ ਕੇ ਆਏ ਹੈ, ਅੱਗੇ ਕਿਸ ਨੂੰ ਸਪਲਾਈ ਕੀਤੀ ਹੈ, ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਔਰ ਇਹ ਸਾਰੀ ਬਰਾਮਦਗੀ ਜਿਹੜੀ ਹੈਗੀ, ਇਹ ਕਾਮਯਾਬੀ ਪੂਰੀ ਟੀਮ ਨੂੰ ਜਾਂਦੀ ਹੈ ਔਰ ਜਿਹੜੇ ਡਾਇਰੈਕਸ਼ਨਸ ਹੈ ਸੀਨੀਅਰ ਅਫਸਰਾਂ ਦੇ, ਉਹਨਾਂ ਨੂੰ ਜਾਂਦੀ ਹੈ ਜੀ।
ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ?
ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ, ਅਨਾਜ ਮੰਡੀ ਸਰਹਿੰਦ ਤੋਂ ਗ੍ਰਿਫਤਾਰ ਕੀਤਾ ਹੈ।
ਕੀ ਕੀ ਨਾਮ ਨੇ?
ਇਹ ਤਿੰਨ ਬੰਦੇ ਸੀਗੇ ਜੀ, ਜਿਹਦੇ ਵਿੱਚ ਜਿਹੜੀ ਲੇਡੀ ਹੈ ਉਹਦਾ ਨਾਮ ਸਿਮਰਨ ਹੈ, ਜਿਹੜੀ ਸਹਾਰਨਪੁਰ ਦੀ ਰਹਿਣ ਵਾਲੀ ਹੈ। ਇਹਦਾ ਹਸਬੈਂਡ ਹੈ ਸੰਜੀਵ, ਇਹ ਹੈਗਾ ਫਿਰੋਜ਼ਪੁਰ ਦਾ ਰਹਿਣ ਵਾਲਾ ਸੰਜੀਵ ਕੁਮਾਰ। ਇਹ ਕਿ ਇਹਦਾ ਹੀ ਮੂੰਹ ਬੋਲਾ ਭਾਈ ਹੈ। ਇਹ ਪੂਰਾ ਮਤਲਬ ਇਹਨਾਂ ਦਾ ਜਿਵੇਂ ਪਰਿਵਾਰਿਕ ਆਪਾਂ ਕਹੀਏ, ਉਸ ਹਿਸਾਬ ਨਾਲ ਇਹਨਾਂ ਕੰਮ ਕਰਦੇ ਸੀ। ਉਜਵਲ ਗੁਪਤਾ, ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਸੀ?
ਹਾਂਜੀ, ਇਸ ਤੋਂ ਪਹਿਲੇ ਜਿਹੜੀ ਲੇਡੀ ਹੈ ਸਿਮਰਨ, ਉਹਦੇ ਤੇ ਮਾਮਲੇ ਦਰਜ ਹੈਗਾ ਔਰ ਜਿਹਦੇ ਵਿੱਚ ਇਸ ਨੂੰ ਸਜ਼ਾ ਵੀ ਮਿਲੀ ਹੈ। ਉਸ ਵੇਲੇ 26 ਕੇਜੀ ਜਿਹੜੀ ਭੁੱਕੀ ਸੀਗੀ, ਉਹਦੀ ਬਰਾਮਦਗੀ ਹੋਈ ਸੀ।
ਕਿੱਥੇ ਜੀ?
ਇਹ ਜਿਹੜਾ ਮੁਕੱਦਮਾ ਹੈਗਾ ਫਤਿਹਗੜ੍ਹ ਸਾਹਿਬ ਦਾ ਹੀ ਹੈ ਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਹੋਈ ਸੀ।
ਜਿਹੜਾ ਫਿਰੋਜ਼ਪੁਰ ਹੈ, ਬਾਰਡਰ ਏਰੀਏ ਦਾ ਬੰਦਾ?
ਹਾਂਜੀ, ਬਾਰਡਰ ਏਰੀਆ ਦਾ ਬੰਦਾ। ਹੁਣ ਇਹਦੇ ਤਾਲੁਕਾਤ ਜਿਵੇਂ ਇਸ ਦੀ ਵਾਈਫ ਸਹਾਰਨਪੁਰ ਦੀ ਹੈ, ਬਾਕੀ ਹੈਗਾ ਤਾਂ ਅਸੀਂ ਸੋਚ ਸਕਦੇ ਹਾਂ ਕਿ ਮਤਲਬ ਪੂਰਾ ਜਿਹੜਾ ਇਹਨਾਂ ਦਾ ਇੰਟਰ ਸਟੇਟ ਡਰੱਗ ਰੈਕੇਟ ਹੈਗਾ। ਸੋ ਇਹਦੇ ਵਿੱਚ ਬੜੇ ਇੰਟੈਲੀਜੈਂਸ ਇਨਪੁਟ ਇਹਨਾਂ ਨੇ ਕਲੈਕਟ ਕੀਤੇ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀ ਇਤਲਾ ਮਿਲੀ, ਉਸ ਦੇ ਮੁਤਾਬਿਕ ਕੰਮ ਕਰਦੇ ਹੋਏ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ।
ਕਾਹਦੇ ਚ ਲੈ ਕੇ ਆਏ ਸੀ?
ਇਹ ਜਿਹੜਾ ਹੁਣ ਤੱਕ ਮਤਲਬ ਅਸੀਂ ਡਿਸਕਲੋਜ਼ ਥੋੜਾ ਲੇਟਰ ਤੇ ਕਰਾਂਗੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਹੋਰ ਇਹਨਾਂ ਦੇ ਨਾਲ ਕਿਹੜੇ ਬੰਦੇ ਸੀਗੇ। ਇਹ ਇਹਨਾਂ ਨੇ ਵੱਖ-ਵੱਖ ਟਰਾਂਸਪੋਰਟਾਂ ਦਾ ਇਸਤੇਮਾਲ ਕੀਤਾ ਹੈ। ਉਹ ਜਿਹੜਾ ਹੈਗਾ ਉਹ ਪੁੱਛਗਿੱਛ ਦੇ ਵਿੱਚ ਆਊਗਾ, ਜਦੋਂ ਅਸੀਂ ਬੈਕਵਰਡ ਲਿੰਕ ਦੇ ਵਿੱਚ ਟੀਮ ਕੰਮ ਕਰ ਰਹੀ ਹੈ। ਬੈਕਵਰਡ ਔਰ ਫਾਰਵਰਡ ਲਿੰਕ ਦੇ ਵਿੱਚ ਜਿਹੜੇ ਹੋਰ ਬੰਦੇ ਇਹਦੇ ਵਿੱਚ ਆਏਂਗੇ, ਉਹਨਾਂ ਦੀ ਅਰੈਸਟ ਉਸ ਦੇ ਮੁਤਾਬਿਕ ਕੀਤੀ ਜਾਏਗੀ, ਤਾਂ ਤੁਹਾਨੂੰ ਵੱਖਰੇ ਤੌਰ ਤੇ ਦੱਸਿਆ ਜਾਊਗਾ।
ਪੱਕੇ ਨਸ਼ਾ ਤਸਕਰ ਨੇ ਜਿਵੇਂ ਕਿ ਵੇਚਦੇ ਸੀ, ਸਪਲਾਈ ਕਰਦੇ ਸੀ?
ਇਹ ਤਾਂ ਜੀ ਜਿਹੜੀ ਕੁਆਂਟੀਟੀ ਹੈਗੀ, ਇਹਨੂੰ ਦੇਖ ਕੇ ਲੱਗਦਾ ਇਹ ਵੱਡੇ ਸਪਲਾਇਰ ਸੀਗੇ ਔਰ ਇਸ ਤੋਂ ਅੱਗੇ ਕਿਸ ਨੂੰ ਦਿੰਦੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੀ ਕੁ ਦੇਰ ਤੋਂ ਕਰ ਰਹੇ ਸੀ ਕੰਮ ਇਹ?
ਜਿਵੇਂ ਇਸ ਦੇ ਵਿੱਚ ਜਿਹੜਾ ਇਸ ਮੁਕੱਦਮਾ 3-4 ਸਾਲ ਪਹਿਲੇ ਦਾ, ਤਾਂ ਇਸ ਦਾ ਪਹਿਲਾ ਹੀ ਮੁਕੱਦਮਾ ਹੈ, ਤਾਂ ਉਸ ਹਿਸਾਬ ਨਾਲ ਇਹਨਾਂ ਦਾ ਕੰਮ ਜਾਰੀ ਸੀਗਾ। ਹੁਣ ਤਾਂ ਹੀ ਅਸੀਂ ਕਹਿ ਰਹੇ ਕਿ ਉਹ ਇੱਕ ਵੱਡੀ ਕਾਮਯਾਬੀ ਹੈ ਫਤਿਹਗੜ੍ਹ ਸਾਹਿਬ ਪੁਲਿਸ ਦੀ।
ਫਤਿਹਗੜ੍ਹ ਸਾਹਿਬ ਤੋਂ ਇਲਾਵਾ ਵੀ ਹੋਰ ਕਿਸੇ ਥਾਣੇ 'ਚ ਮਾਮਲੇ ਦਰਜ ਇਹਨਾਂ ਦੇ?
ਹਜੇ ਸਾਡੇ ਨੋਟਿਸ 'ਚ ਫਤਿਹਗੜ੍ਹ ਸਾਹਿਬ ਹੀ ਆਇਆ ਔਰ ਇਹ ਜ਼ਰੂਰੀ ਨਹੀਂ ਜੀ, ਜੇ ਮਾਮਲਾ ਦਰਜ ਨਹੀਂ ਹੈ ਤਾਂ ਕਿਤੇ ਨਹੀਂ ਕਰਦੇ ਹੋਏ। ਸੋ ਅਸੀਂ ਸੋਚ ਸਕਦੇ ਹਾਂ ਇਸ ਤੋਂ ਪਹਿਲੇ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕੀਤੀ ਹੈ, ਉਹਦੀ ਵੀ ਜਾਂਚ ਜਾਰੀ ਹੈ।
ਇਹ ਵੀ ਦੱਸਿਆ ਇਹਨਾਂ ਨੇ ਪੁੱਛਗਿੱਛ 'ਚ ਵੀ ਇੱਥੇ ਫਤਿਹਗੜ੍ਹ ਸਾਹਿਬ 'ਚ ਕਿਹਨੂੰ ਸਪਲਾਈ ਕਰਨੀ ਸੀ?
ਉਹ ਕਰ ਰਹੇ ਹਾਂ ਜੀ, ਉਹ ਜਾਂਚ ਦਾ ਵਿਸ਼ਾ ਹੈ। ਹਜੇ ਇਹਨਾਂ ਦਾ ਪੇਸ਼ ਕਰਕੇ 3 ਦਿਨ ਦਾ ਇਹਨਾਂ ਦਾ ਰਿਮਾਂਡ ਮਿਲਾ ਹੈ ਔਰ ਉਹਦੇ ਵਿੱਚ ਜਿਹੜੀ ਪੁੱਛਗਿੱਛ ਦੇ ਵਿੱਚ ਆਏਗਾ, ਅਸੀਂ ਉਸ ਹਿਸਾਬ ਨਾਲ ਤੁਹਾਨੂੰ ਦੱਸਾਂਗੇ ਵੱਖਰੇ ਤੌਰ ਤੇ ਔਰ ਉਸ ਹਿਸਾਬ ਨਾਲ ਉਹਨਾਂ ਦੀ ਅਰੈਸਟ ਕਰਾਂਗੇ।